ਪਹਿਲਣ ਕੱਟੀ ਆ ਦੋਸਤੋ।
ਪੂਰੀ, ਹਾਂ।
ਉਮਰ ਦੀ ਕਿੰਨੀ ਕਾ ਵੀਰੇ ਇਹ?
ਉਮਰ 3.25 ਸਾਲ ਹੋ ਗਏ ਬਾਈ।
3.25 ਸਾਲ ਫਿਰ ਤਾਂ।
3.25 ਸਾਲ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਬੁਰਜ ਸੇਮਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਵੀਰੇ ਦਮਦਮਾ ਸਾਹਿਬ, ਤਲਵੰਡੀ ਸਾਬੋ। ਬਾਈ ਰਾਜਵਿੰਦਰ ਦੇ ਘਰੋਂ ਦੋਸਤੋ ਵੀਡੀਓ ਆ, ਜਮਾ ਇੱਕ ਘਰੇਲੂ ਕੰਮ ਆ। ਆਹ ਦੇਖੋ ਬਾਈ ਦੇ ਸਾਰੇ ਜਾਨਵਰ ਤੇ ਬਾਕੀ ਦੂਸਰੇ ਨਗ ਵੀਰ ਦੇ ਇੱਧਰ ਖੜੇ ਆ। ਸੇਲ ਵਾਲੀ ਦੋਸਤੋ ਆਹ ਝੋਟੀ ਆ, ਪਹਿਲਾ ਸੂਆ ਬਾਈ ਦੇ ਘਰੇ ਇਹ ਸੂਈ ਹੋਈ ਆ, ਕੱਲ ਹੀ ਝੋਟੀ ਸੂਈ ਆ, ਬੱਚਾ ਇਹਨੇ ਕੱਟੀ ਨੂੰ ਦੋਸਤੋ ਜਨਮ ਦਿੱਤਾ ਹੋਇਆ। ਸਾਰੀ ਡਿਟੇਲ ਮੁੱਲ ਬਾੜੀ ਦੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਰਾਜਵਿੰਦਰ ਦਾ ਪਿੰਡ ਦੋਸਤੋ ਸੇਮਾ, ਬੁਰਜ ਸੇਮਾ ਹਨਾ, ਨੱਤ ਵਗੈਰ ਦੇ ਨਾਲ ਹਨਾ ਵੀਰੇ, ਬੁਰਜ ਸੇਮਾ ਪਿੰਡ ਆ।
ਹਾਂ, ਬੁਰਜ ਸੇਮਾ ਬਾਈ, ਨੱਤ ਵਗੈਰ ਦੇ ਨਾਲ ਆ।
ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲ। ਆਇਆ ਰਾਜਵਿੰਦਰ ਬਾਈ, ਝੋਟੀ ਕੋਲ ਹੀ ਆ ਜਾ।
ਸਤਿ ਸ਼੍ਰੀ ਅਕਾਲ ਬਾਈ ਜਗਮੀਤ।
ਸਤਿ ਸ਼੍ਰੀ ਅਕਾਲ ਵੀਰੇ। ਉਹ ਸਿੰਗ ਚੋਂ ਕੱਢ ਲਾ ਬਾਈ ਉਹਦਾ।
ਹਾਂ,
ਰਾਜਵਿੰਦਰ ਬਾਈ, ਪਹਿਲਾਂ ਤਾਂ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਆਪਣਾ ਮੋਬਾਈਲ ਨੰਬਰ ਹੈਗਾ ਬਾਈ 79868 53467।
ਠੀਕ ਆ, ਘਰੇਲੂ ਕੰਮ ਆਪਣਾ ਹਨਾ ਵੀਰੇ?
ਹਾਂ ਬਾਈ, ਘਰੇਲੂ ਕੰਮ ਆ ਮਨ ਸਾਰਾ, ਕੋਈ ਵਪਾਰ ਦਾ ਕੰਮ ਨਹੀਂ ਕਰਦੇ ਆਪਾਂ, ਘਰੋਂ ਘਰੋਂ ਝੋਟੀ ਆ ਇਹ।
ਤੇ ਪਹਿਲਾ ਸੂਆ ਸੂਈ ਆ, ਤੇ ਕਿੱਦੇ ਸੂਈ ਆ ਵੀਰੇ ਇਹ?
ਹਾਂ, ਪਹਿਲਾ ਸੂਆ ਬਾਈ, ਇਹ ਕੱਲ ਸੂਈ ਆ ਬਾਈ। ਹਾਂ, ਕੱਲ ਸੂਈ।
ਕੱਲ ਸੂਈ ਆ। ਬੱਚਾ ਕੱਟੀ ਆ ਗਈ ਇਹਦੇ ਪਿੱਛੇ ਹਨਾ।
ਹਾਂ, ਮਗਰ ਕੱਟੀ ਦਿੱਤੀ ਹੋਈ ਆ ਬਾਈ।
ਠੀਕ ਆ, ਠੀਕ ਆ। ਬੱਚਾ ਦੋਸਤੋ ਫੀਮੇਲ ਆ, ਕੱਟੀ ਨੂੰ ਇਹਨੇ ਜਨਮ ਦਿੱਤਾ। ਪਹਿਲਾ ਸੂਆ ਝੋਟੀ ਆ, ਘਰੇਲੂ ਕੰਮ ਆ। ਖੋਲ ਕੇ ਆਪਾਂ ਤੋਰ ਕੇ ਤੁਹਾਨੂੰ ਦਿਖਾ ਦਾਂਗੇ। ਨੰਬਰ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 16 ਤਰੀਕ 10ਵਾਂ ਮਹੀਨਾ ਤੇ ਬਾਈ ਜੀ 2025 ਦੀ। ਤੋਰ ਲਾ ਬਾਈ, ਇੱਧਰ ਨੂੰ ਤੋਰ ਕੇ ਦਿਖਾ ਦਿੰਨੇ ਆ। ਬਾਕੀ ਆ ਮੁੰਡੇ ਨੂੰ ਵੀ ਬੜਾ ਸ਼ੌਂਕ ਆ, ਕਹਿੰਦਾ ਮੈਂ ਤਾਂ ਮੱਝਾਂ ਹੀ ਰੱਖੂੰ।
ਆਇਆ ਪੁੱਤ ਓਏ।
ਪੜਦਾ ਪੜਦਾ ਬਾਈ ਵੀ ਕਹਿੰਦਾ ਘੱਟ ਹੀ ਆ, ਇਹ ਘੱਟ ਹੀ ਪੜਦਾ ਗਾ।
ਬਹੁਤ ਘੱਟ ਕੱਢਦਾ ਬਾਈ ਜਮਾ, ਕਹਿੰਦਾ ਮੱਝਾਂ ਰੱਖ ਲਾਂਗੇ।
ਉਧਰ ਨੂੰ ਲੈ ਜਾ ਵੀਰੇ।
ਆਇਆ ਪੁੱਤ, ਬਹੁਤ ਠੰਡੀ ਸੀਲ ਆ ਬਾਈ ਜਗਮੀਤ ਜਮਾ ਪੂਰੀ।
ਹਾਂ, ਪਹਿਲਣ ਕੱਟੀ ਆ ਦੋਸਤੋ।
ਹਾਂ, ਉਮਰ 3.25 ਸਾਲ ਹੋ ਗਏ ਬਾਈ, 3.25 ਸਾਲ ਦੀ ਸੂਪੀ ਬਾਈ ਹੁਣ ਜਮਾ।
ਉਮਰ ਦੀ ਕਿੰਨੀ ਕਾ ਵੀਰੇ ਇਹ? 3.25 ਸਾਲ ਫਿਰ ਤਾਂ ਛੋਟੀ ਉਮਰ 'ਚ ਹੀ ਸੂਈ ਆ। ਬੌਲਾ ਬੋਲਾ ਕੱਢਿਆ ਹੋਊ ਕਿੰਨਾ ਕਾ ਬਾਈ?
ਹਾਂ, ਬੋਲਾ ਬਾਈ ਹੁਣ 4.5 ਲੀਟਰ ਨੂੰ ਕੱਢਦੇ ਆਪਾਂ।
4.5 ਵੀ 8 ਤੋਂ 10 ਕਿਲੋ ਦੇ 10 ਕਿਲੋ ਤੱਕ ਦੇ ਦੂ ਹਨਾ।
ਹਾਂ ਹਾਂ, 10 ਕਿਲੋ ਤੋਂ ਤੱਕ ਬਾਈ ਜਾਊਗੀ ਸੇਵਾ ਦੇ ਹਿਸਾਬ ਨਾਲ, ਜੇ ਆਪਾਂ ਸੇਵਾ ਰੱਖਾਂਗੇ।
ਹਾਂ, 10 ਕਿਲੋ ਦੁੱਧ ਦੋਸਤੋ ਪਹਿਲਣ ਕੱਟੀ ਇਹ ਪਾ ਸਕਦੀ ਆ।
ਬਸ ਪੁੱਤ, ਆਇਆ ਦਾ,
ਵਧੀਆ ਸੇਵਾ ਸੰਭਾਲ ਵਾਲਾ ਲੈ ਗਿਆ ਕਿਹੜਾ ਭਰਾ, ਘਰੇਲੂ ਜਿਹਾ ਕੰਮ ਆ ਬਾਈ। ਆਹ ਦੇਖੋ ਬਾਈ, ਕਰੋ ਕੱਟੀ ਚੈੱਕ, ਜਮਾ ਫਿੱਟ ਜੇ ਸਰੀਰ ਦੀ ਤੇ ਫਿੱਟ ਜਿਹਾ ਲੇਵਾ ਬਾਈ।
ਬਸ ਪੁੱਤ।
ਕੱਦ ਦੀ ਦਰਮਿਆਨੀ ਆ ਗਈ ਦੋਸਤੋ, ਕੋਈ ਬਾਹਲੀ ਵੱਡੀ ਨਹੀਂ ਤੇ ਨਾ ਹੀ ਬਾਹਲੀ ਛੋਟੀ ਆ।
ਥਣ ਥੁਣ ਬਹੁਤ ਚੰਗਾ ਲੱਗਿਆ ਬਾਈ ਜਗਮੀਤ ਨੂੰ, ਸਿੰਗਾਂ ਦੀ ਬਹੁਤ, ਥਣਾਂ ਦੀ ਬਹੁਤ ਸੋਹਣੀ ਸਾਫ ਆ ਜਮਾ, ਧਾਰ ਦੀ ਬਹੁਤ ਪੋਲੀ ਆ ਬਾਈ।
ਹਾਂ, ਧਾਰ ਧੂਰ ਦੀ ਵਧੀਆ ਪੋਲੀ ਆ ਵੀਰੇ, ਧਾਰ ਦੀ ਵਧੀਆ ਗਈ ਪੋਲੀ। ਜੇਰ ਜੂਰ ਪੈ ਕੇ ਵਧੀਆ ਸੂਪੀ ਨਾ ਸਮਾਂ।
ਹਾਂ, ਪੂਰੀ ਵਧੀਆ ਬਾਈ ਜਮਾ।
ਠੀਕ ਆ, ਠੀਕ ਆ।
ਹਾਂ,
ਤੇ ਕੀ ਭਾਅ ਕਰੇਂਗੇ ਵੀਰੇ ਇਹਦਾ ਫਿਰ?
ਇਹਦਾ ਬਾਈ ਆਪਾਂ 1,05,000 ਰੁਪਇਆ ਕਰਾਂਗੇ ਲੈਣ ਦੇਣ।
1 ਲੱਖ 5।
ਹਾਂ, ਕੋਈ ਮਾੜਾ ਮੋਟਾ ਰਿਆਤ ਫਿਆਤ ਕਰ ਦਾਂਗੇ, ਜ਼ਿਆਦਾ ਨਹੀਂ ਹੋਣਾ।
ਕੋਈ ਮਾੜਾ ਮੋਟਾ ਹੈਗਾ ਮਾਰਜਨ? ਠੀਕ ਆ।
ਹਾਂ
1 ਲੱਖ ਤੇ 5,000 ਬਾਈ ਨੇ ਦੋਸਤੋ ਆ ਕੱਟੀ ਦਾ ਮੁੱਲ ਰੱਖਿਆ। ਬੱਚਾ ਵੀ ਇਹਦੇ ਪਿੱਛੇ ਫੀਮੇਲ ਆ, ਪਹਿਲਾ ਸੂਆ ਸੂਈ ਹੋਈ ਆ, ਕੱਲ ਝੋਟੀ ਸੂਈ ਆ ਦੋਸਤੋ, ਅੱਜ 2 ਕੁ ਦਿਨ ਸੂਈ ਹੋਏ ਆ। ਤੇ ਦੁੱਧ ਬਾਈ ਕਹਿੰਦਾ ਪਾ ਦੂ 9 ਤੋਂ 10 ਦੇ ਵਿੱਚ ਵਿੱਚ ਹਨਾ ਵੀਰੇ।
ਹਾਂ ਬਾਈ, ਇੰਨੇ ਤੋਂ ਕੱਢ ਦੂਗੇ
ਬਾਕੀ ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਊ ਕੋਲੇ ਆਇਓ, ਆਪਦੀ ਤੁਸੀਂ ਤਸੱਲੀ ਨਾਲ ਪਾਸ ਕਰਕੇ ਵੀਰੇ ਸੌਦਾ ਕਰ ਸਕਦੇ ਹੋ। ਨੰਬਰ ਮਾਲਕ ਦਾ ਹੇਠਾਂ ਚੱਲੀ ਜਾਂਦਾ। ਵੀਡੀਓ ਦੇਖਣ ਲਈ ਵੀਰੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।
ਬਸ ਪੁੱਤ।